ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਰਾ ਬਹੁਤ ਪਿਆਰਾ ਛੋਟਾ ਭਾਈ, ਸਾਡੇ ਸਾਰਿਆਂ ਦਾ ਬਹੁਤ ਅਜ਼ੀਜ਼ ਹੈ, Nav Vikas Simpu ਜੀ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਲੰਗਰ ਦੀ ਵਿਵਸਥਾ ਕਰਕੇ ਇੱਥੇ ਸਾਰੀਆਂ ਕਮਿਊਨਿਟੀਆਂ ਨੂੰ ਬੁਲਾ ਕੇ ਜੋ ਮਾਣ ਸਤਿਕਾਰ ਔਰ ਇਸ ਲੰਗਰ ਦੇ ਵਿੱਚ ਭਾਗੀਦਾਰ ਬਣਾਇਆ ਜਾਂਦਾ, ਪ੍ਰਮਾਤਮਾ ਦਾ ਆਸ਼ੀਰਵਾਦ ਦਵਾਇਆ ਜਾਂਦਾ, ਉਹ ਮੈਂ ਸਮਝਦਾ ਬਹੁਤ ਇੱਕ ਮਿਸਾਲੀ ਕੰਮ ਆ।
ਤੋ ਅੱਜ Nav Vikas Simpu ਜੀ ਨੇ ਅੱਜ ਦੇ ਇਸ ਮੌਕੇ ਤੇ ਬਹੁਤ ਵੱਡਾ ਲੰਗਰ ਦਾ ਆਯੋਜਨ ਕੀਤਾ ਵਾ।
ਸ਼ਿੰਪੂ ਜੀ ਇੱਕ ਸਾਡੇ ਨੌਜਵਾਨਾਂ ਦੇ ਲਈ ਰੋਲ ਮਾਡਲ ਹੈ ਔਰ ਹਰ ਸਾਲ ਜਿੱਥੇ ਉਹ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਗਮਨ ਦਿਹਾੜਾ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਖੁਸ਼ੀਆਂ ਦੇ ਨਾਲ ਮਨਾਉਂਦੇ ਆ।
ਔਰ ਬਹੁਤ ਖੁਸ਼ੀ ਹੋਈ ਆ ਕਿ ਅੱਜ ਵੱਖ-ਵੱਖ ਧਰਮਾਂ ਦੇ ਲੋਕ ਵੀ ਇਸ ਉਪਰਾਲੇ ਵਿੱਚ ਪਹੁੰਚੇ ਨੇ।
ਇਹਨਾਂ ਦੀ ਕਦਮ ਜਿਹੜਾ ਸ਼ਲਾਘਾਯੋਗ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਵੀ ਕਰਦਾ।
ਕਿੱਦਾਂ ਸਾਰਾ ਮੈਨੇਜ ਕਰਦੇ ਹੋ ਸਾਰਾ ਤੁਸੀਂ?
ਮੈਨੇਜ ਤਾਂ ਪਿਆਰ ਮੁਹੱਬਤ ਸ਼ਹਿਰ ਦੇ ਵਿੱਚ ਜੀ ਬਹੁਤ ਬਣਿਆ ਪਿਆ। ਬੜਾ ਛੋਟੀ ਉਮਰ ਤੋਂ ਬੜਾ ਸ਼ੌਂਕ ਸੀਗਾ ਸਮਾਜ ਲਈ, ਸ਼ਹਿਰ ਲਈ ਕੰਮ ਕਰਨ ਦਾ।
ਸ਼ਿੰਪੂ ਜੀ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਲਗਾਤਾਰ।
Nav Vikas Simpu ਜੀ PPR market ਜਿਹਨਾਂ ਦਾ ਵਿਸ਼ਾਲ ਲੰਗਰ ਲਾ ਕੇ ਸ਼ਹਿਰ ਦੀਆਂ ਧਾਰਮਿਕ ਸਾਰੀਆਂ ਜਥੇਬੰਦੀਆਂ ਬੁਲਾਈਆਂ।
ਇੱਕ ਇਹ ਸੁਨੇਹਾ ਦਿੰਦੇ ਆ ਉਹਨਾਂ ਨਫ਼ਰਤ ਕਰਨ ਵਾਲਿਆਂ ਨੂੰ ਕਿ ਅਸੀਂ ਇੱਕ ਹਾਂ ਸਾਰੇ, ਸਾਡੇ ਕਿਸੇ ਵਿੱਚ ਕੋਈ ਭੇਦ ਨਹੀਂ ਹੈ।
ਬਹੁਤ ਬਹੁਤ ਸਵਾਗਤ ਦੋਸਤੋ। ਅੱਜ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਨੂੰ ਲੈ ਕੇ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ Nav Vikas Simpu ਜੀ ਵੱਲੋਂ। ਇੱਕ ਬਹੁਤ ਵਧੀਆ ਉਪਰਾਲਾ ਹਰ ਇੱਕ ਸਾਲ ਜਿਹੜਾ ਕੀਤਾ ਜਾਂਦਾ, ਹਰੇਕ ਧਰਮ ਨੂੰ ਇੱਥੇ ਇਨਵਾਈਟ ਕੀਤਾ ਜਾਂਦਾ। ਜਿਸ ਤਰ੍ਹਾਂ ਇੱਕ ਮਾਲਾ ਦੇ ਵਿੱਚ ਮੋਤੀ ਪਰੋਣ ਦੀ ਗੱਲ ਕੀਤੀ ਜਾਂਦੀ ਹੈ, ਉਸ ਤਰ੍ਹਾਂ ਹੀ ਜਿਹੜੇ ਸਾਡੇ ਸ਼ਿੰਪੂ ਜੀ ਉਹਨਾਂ ਵੱਲੋਂ ਵੀ ਇਹੀ ਉਪਰਾਲਾ ਕੀਤਾ ਜਾਂਦਾ। ਹਰੇਕ ਸਮਾਜ, ਹਰੇਕ ਧਰਮ ਦੇ ਲੋਕਾਂ ਨੂੰ ਜਿਹੜਾ ਇੱਥੇ ਇਨਵਾਈਟ ਕੀਤਾ ਜਾਂਦਾ, ਹਰੇਕ ਭਾਈਚਾਰਕ ਜਿਹੜੀ ਸਾਂਝ ਜਿਹੜੀ ਉਹ ਪੈਦਾ ਕੀਤੀ ਜਾਂਦੀ ਆ। ਤੇ ਹੁਣ ਗੱਲਬਾਤ ਕਰਾਂਗੇ ਹੋਰ ਵੀ ਲੋਕਾਂ ਦੇ ਨਾਲ ਤੇ ਤੁਹਾਨੂੰ ਵੀ ਸਮਾਜ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਵਾਂਗੇ। ਆਓ ਫਿਰ ਗੱਲਬਾਤ ਕਰਦੇ ਹਾਂ।
ਠੀਕ ਹੈ ਭਾਜੀ।
ਸਾਡੇ ਵੱਡੇ ਭਾਜੀ ਚੰਦਨ ਗਰੇਵਾਲ ਜੀ ਸਾਡੇ ਨਾਲ ਮੌਜੂਦ। ਸਰ, ਸ਼ਿੰਪੂ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਹਰੇਕ ਸਾਲ ਜਿਹੜਾ ਇੱਕ ਹਰੇਕ ਧਰਮ ਦੇ ਜਿਹੜੇ ਲੋਕਾਂ ਨੂੰ ਇਕੱਠੇ ਕੀਤਾ ਜਾਂਦਾ ਵਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਉਹਦੇ ਹੀ ਮਤਲਬ ਲੜੀ 'ਚ ਆਪਾਂ ਕਹਿ ਸਕਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਰਾ ਬਹੁਤ ਪਿਆਰਾ ਛੋਟਾ ਭਾਈ, ਸਾਡੇ ਸਾਰਿਆਂ ਦਾ ਬਹੁਤ ਅਜ਼ੀਜ਼ ਹੈ, Nav Vikas Simpu ਜੀ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਲੰਗਰ ਦੀ ਵਿਵਸਥਾ ਕਰਕੇ ਇੱਥੇ ਸਾਰੀਆਂ ਕਮਿਊਨਿਟੀਆਂ ਨੂੰ ਬੁਲਾ ਕੇ ਜੋ ਮਾਣ ਸਤਿਕਾਰ ਔਰ ਇਸ ਲੰਗਰ ਦੇ ਵਿੱਚ ਭਾਗੀਦਾਰ ਬਣਾਇਆ ਜਾਂਦਾ, ਪ੍ਰਮਾਤਮਾ ਦਾ ਆਸ਼ੀਰਵਾਦ ਦਵਾਇਆ ਜਾਂਦਾ, ਉਹ ਮੈਂ ਸਮਝਦਾ ਬਹੁਤ ਇੱਕ ਮਿਸਾਲੀ ਕੰਮ ਆ। ਔਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਸੁਨੇਹਾ ਵੀ ਸਾਨੂੰ ਸਾਰਿਆਂ ਨੂੰ ਇਹੀ ਸੀਗਾ, ਕਿਉਂਕਿ ਜੇ ਸਭ ਤੋਂ ਪਹਿਲਾਂ ਦੁਨੀਆ ਦੇ ਉੱਤੇ ਪਿਆਰ ਦਾ, ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ, ਜੇ ਸ਼ਾਂਤੀ ਨਾਲ ਰਹਿਣ ਦੀ ਜੇ ਕਿਸੇ ਨੇ ਗੱਲ ਲੋਕਾਂ ਨੂੰ ਕਹੀ ਹੈ ਤੇ ਉਹ ਪ੍ਰਮਾਤਮਾ ਵਾਲਮੀਕੀ ਮਹਾਰਾਜ ਹੈ। ਔਰ ਇਹੋ ਹੀ ਸਾਡੀ ਖੂਬਸੂਰਤੀ ਹੈ ਕਿ ਇੱਥੇ ਵੱਖ-ਵੱਖ ਧਰਮਾਂ ਮਜ਼ਹਬਾਂ ਦੇ ਲੋਕ ਹੁੰਦੇ ਹੋਏ ਵੀ ਅਸੀਂ ਸਾਰੇ ਦਿਨਵਾਰ ਜਿਹੜੇ ਆ ਇਕੱਠੇ ਹੋ ਕੇ ਮਨਾਉਂਦੇ ਆ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਦੁਬਾਰਾ ਤੋਂ ਬਹੁਤ ਸਾਰੀਆਂ ਮੁਬਾਰਕਬਾਦ ਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਸਾਡੇ ਨਾਲ ਐਕਸ ਐਮਪੀ ਸਾਹਿਬ ਸੁਸ਼ੀਲ ਰਿੰਕੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਨਮਸਕਾਰ। ਸਰ, ਅੱਜ ਇੱਕ ਉਪਰਾਲਾ ਕੀਤਾ ਗਿਆ ਸ਼ਿੰਪੂ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ ਜੀ। ਦੇਖੋ ਜੀ, ਸ਼ਿੰਪੂ ਜੀ ਇੱਕ ਸਾਡੇ ਨੌਜਵਾਨਾਂ ਦੇ ਲਈ ਰੋਲ ਮਾਡਲ ਹੈ ਔਰ ਹਰ ਸਾਲ ਜਿੱਥੇ ਉਹ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਗਮਨ ਦਿਹਾੜਾ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਖੁਸ਼ੀਆਂ ਦੇ ਨਾਲ ਮਨਾਉਂਦੇ ਆ, ਉੱਥੇ ਨਾਲ ਹੀ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੇ ਵਿਚਾਰਾਂ ਦੇ ਉੱਤੇ ਵੀ ਹੈ ਜਿਹੜਾ ਉਹ ਆਪ ਵੀ ਚੱਲਣ ਦੀ ਕੋਸ਼ਿਸ਼ ਕਰਦੇ ਆ ਔਰ ਨੌਜਵਾਨਾਂ ਨੂੰ ਵੀ ਇਹਦੇ ਲਈ ਪ੍ਰੇਰਿਤ ਕਰਦੇ ਆ। ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਹਰ ਸਾਲ ਦੁੱਧ ਦੇ ਨਾਲ ਇਸ਼ਨਾਨ ਜਿਹੜਾ ਸ਼ਿੰਪੂ ਜੀ ਵੱਲੋਂ ਕਰਵਾਇਆ ਜਾਂਦਾ। ਸੋ ਮੈਂ ਸਮਝਦਾ ਕਿ ਅੱਜ ਸਾਡੇ ਜਿਹੜੇ ਨੌਜਵਾਨ ਆ, ਸਾਡੇ ਸਮਾਜ ਦੇ ਲਈ ਚਾਨਣ ਮੁਨਾਰਾ ਬਣ ਕੇ ਆਪਣਾ ਜਿਹੜਾ ਬਿਹਤਰ ਰੋਲ ਅਦਾ ਕਰ ਰਹੇ ਆ। ਸੋ ਜੋ ਭਗਵਾਨ ਵਾਲਮੀਕੀ ਜੀ ਸਾਨੂੰ ਸਿਖਾ ਕੇ ਗਏ ਆ, ਜੋ ਉਹਨਾਂ ਦੀ ਬਾਣੀ ਸਾਨੂੰ ਸਿੱਖਿਆ ਦਿੰਦੀ ਹੈ, ਅੱਜ ਸਾਡਾ ਨੌਜਵਾਨ ਵਰਗ ਆ ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ। ਉਹਦੇ ਵਿੱਚ ਨਵ ਵਿਕਾਸ ਸ਼ਿੰਪੂ ਜੀ ਵਰਗੇ ਸਾਥੀ ਹੈ ਜਿਹੜਾ ਆਪਣਾ ਅਹਿਮ ਭੂਮਿਕਾ ਅਦਾ ਕਰ ਰਿਹਾ। ਸੋ ਅੱਜ ਦੇ ਇਸ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਔਰ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਿ ਨਵ ਵਿਕਾਸ ਸ਼ਿੰਪੂ ਜੀ ਹਮੇਸ਼ਾ ਤਰੱਕੀ ਕਰਨ ਔਰ ਇਸੇ ਤਰ੍ਹਾਂ ਨੌਜਵਾਨਾਂ ਲਈ ਜਿਹੜਾ ਰੋਲ ਮਾਡਲ ਬਣ ਕੇ ਆਪਣੀ ਸੇਵਾਵਾਂ ਜਿਹੜੀਆਂ ਨਿਭਾਉਂਦੇ ਰਹਿਣ।
ਪ੍ਰਧਾਨ ਜੀ, ਲੰਗਰ ਕਰਵਾਇਆ ਗਿਆ ਪਰ ਭਗਵਾਨ ਵਾਲਮੀਕ ਮਹਾਰਾਜ ਦਾ, ਕੀ ਕਹਿਣਾ ਚਾਹੁੰਦੇ ਹੋ? ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅੱਜ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਉਤਸਵ ਦੀ ਖੁਸ਼ੀ ਦੇ ਉਪਲਕਸ਼ ਦੇ ਵਿੱਚ, ਜੋ ਕਿ 7 ਅਕਤੂਬਰ ਦਾ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਉਤਸਵ ਹਰ ਸਾਲ ਮਨਾਇਆ ਜਾਂਦਾ ਵਾ, ਇਹ ਉਚੇਚਾ ਤੌਰ ਤੇ ਇਹ ਦਿਨ ਜਿਹੜਾ ਵਾ, ਇਹ ਸਰਦ ਰਿਤੂ ਦੀ ਜਿਹੜੀ ਪੂਰਨਮਾਸ਼ੀ ਹੁੰਦੀ ਆ, ਉਸ ਦਿਨ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਉਤਸਵ ਹੁੰਦਾ ਆ। ਤਰੀਕਾਂ ਚਾਹੇ ਵੱਖੋ ਵੱਖ ਆਉਂਦੀਆਂ ਰਹਿੰਦੀਆਂ ਵਾ, ਲੇਕਿਨ ਸਰਦ ਪੂਰਨਿਮਾ ਜਿਸ ਦਿਨ ਹੋਵੇ ਉਸ ਦਿਨ ਹੁੰਦਾ। ਭਗਵਾਨ ਵਾਲਮੀਕ ਜੀ ਬਹੁਤ ਵੱਡੇ ਵਿਦਵਾਨ ਸਨ, ਜਗਿਆਸੂ ਸਨ। ਜਿੱਥੇ ਉਹਨਾਂ ਨੇ ਰਮਾਇਣ ਲਿਖੀ, ਉੱਥੇ ਉਹਨਾਂ ਨੇ ਯੋਗ ਵਸ਼ਿਸ਼ਟ ਵੀ ਲਿਖਿਆ। ਯੋਗ ਵਸ਼ਿਸ਼ਟ ਦੇ ਪਹਿਲੇ ਪੰਨੇ ਤੇ ਲਿਖਿਆ ਕਿ ਜੋ ਕੁਝ ਮੇਰੇ ਵਿੱਚ ਹੈ ਉਹ ਤੁਹਾਨੂੰ ਕਿਤੇ ਵੀ ਮਿਲ ਜਾਏਗਾ, ਜੋ ਮੇਰੇ ਅੰਦਰ ਨਹੀਂ ਆ ਉਹ ਕਿਤੇ ਵੀ ਨਹੀਂ ਹੈ। ਯਾਨੀ ਕਿ ਸਾਰਾ ਕੁਝ ਹੀ ਉਹਨਾਂ ਨੇ ਉਹਦੇ ਵਿੱਚ ਪਾ ਦਿੱਤਾ ਹੈ। ਭਗਵਾਨ ਵਾਲਮੀਕ ਜੀ ਸ੍ਰਿਸ਼ਟੀ ਦੇ ਰਚੇਤਾ, ਰਮਾਇਣ ਦੇ ਲਿਖਾਰੀ, ਸੀਤਾ ਦੇ ਰਕਸ਼ਕ, ਲਵ ਕੁਸ਼ ਦੇ ਪਾਲਣਹਾਰ ਔਰ ਸੰਗੀਤ ਸਭ ਤੋਂ ਪਹਿਲਾਂ ਦੁਨੀਆ ਦੇ ਵਿੱਚ ਉਹਨਾਂ ਨੇ ਦਿੱਤਾ। ਔਰ ਮੈਂ ਕਹਿੰਦਾ ਜਿੱਥੇ ਗ੍ਰੰਥ ਲਿਖਿਆ, ਉਹ ਬਹੁਤ ਵੱਡੇ ਫਿਲਾਸਫਰ ਸਨ। ਜਿੱਥੇ ਉਹਨਾਂ ਨੂੰ ਲਵ ਕੁਸ਼ ਨੂੰ ਯੁੱਧ ਦੀ ਸਿੱਖਿਆ ਦਿੱਤੀ, ਬਹੁਤ ਵੱਡੇ ਯੋਧਾ ਸਨ। ਤੋ ਮੈਂ ਜਿੰਨੀ ਤਾਰੀਫ ਕਰਾਂ, ਕਹਿੰਦੇ ਵੀ ਸੱਤ ਸਮੁੰਦਰਾਂ ਦੇ ਪਾਣੀ ਦੀ ਸ਼ਾਹੀ ਬਣਾਈ ਹੋਵੇ, ਸਾਰੀ ਧਰਤੀ ਦੀ ਦਰਖਤਾਂ ਦੀ ਕਲਮ ਬਣਾਈ ਹੋਵੇ, ਸਾਰੀ ਧਰਤੀ ਦੀ ਕਲਮ ਬਣਾਈ ਹੋਵੇ, ਸਾਰੀ ਧਰਤੀ ਦੀ ਕਿਤਾਬ ਬਣਾਈ, ਤਾਂ ਵੀ ਉਹਨਾਂ ਦੀ ਸਿਫਤ ਨਾ ਲਿਖੀ ਜਾਵੇ। ਜੈ ਵਾਲਮੀਕੀ ਦੀ। ਤੋ ਅੱਜ Nav Vikas Simpu ਜੀ ਨੇ ਅੱਜ ਦੇ ਇਸ ਮੌਕੇ ਤੇ ਬਹੁਤ ਵੱਡਾ ਲੰਗਰ ਦਾ ਆਯੋਜਨ ਕੀਤਾ ਵਾ। ਇਹਦੇ ਵਿੱਚ ਸਾਰੇ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਬਜਰੰਗ ਦਲ ਜਥੇਬੰਦੀਆਂ, ਸੰਘ ਦੀਆਂ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਗੁਰੂ ਰਵਿਦਾਸ ਮਹਾਪੰਚਾਇਤ ਜਥੇਬੰਦੀਆਂ, ਇਹ ਇੱਕ ਸਰਵ ਸਾਂਝੀ ਦਾ ਮਤਲਬ ਸੰਦੇਸ਼ ਹੈ ਭਗਵਾਨ ਵਾਲਮੀਕ ਜੀ ਦੇ।
ਭੱਟੀ ਸਾਹਿਬ, ਅੱਜ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਹਰੇਕ ਸਮਾਜ ਇੱਥੇ ਅੱਜ ਆ ਕੇ ਲੰਗਰ ਛਕ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ?
ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਤੇ ਪ੍ਰਗਟ ਦਿਵਸ ਜਿਹੜਾ 7 ਅਕਤੂਬਰ ਨੂੰ ਪੂਰੇ ਵਿਸ਼ਵ 'ਚ ਮਨਾਇਆ ਗਿਆ, ਉਹਦੇ ਉਪਲਕਸ਼ ਦੇ ਵਿੱਚ ਅੱਜ ਪੀਪੀਆਰ ਮਾਲ ਵਿਖੇ ਵਿਸ਼ਾਲ ਲੰਗਰ ਮੇਰਾ ਛੋਟਾ ਵੀਰ Nav Vikas Simpu, ਜਿਹੜਾ ਹਮੇਸ਼ਾ ਹੀ ਸਮਾਜ ਦੀ ਚਿੰਤਨ ਕਰਨ ਵਾਲਾ ਮੇਰਾ ਵੀਰ ਸ਼ਿੰਪੂ ਜੀ ਵੱਲੋਂ ਲੰਗਰ ਲਗਾਇਆ ਔਰ ਬਹੁਤ ਖੁਸ਼ੀ ਹੋਈ ਆ ਕਿ ਅੱਜ ਵੱਖ-ਵੱਖ ਧਰਮਾਂ ਦੇ ਲੋਕ ਵੀ ਇਸ ਉਪਰਾਲੇ ਵਿੱਚ ਪਹੁੰਚੇ ਨੇ। ਅਸੀਂ ਤਹਿ ਦਿਲ ਤੋਂ ਸਿਟੀ ਵਾਲਮੀਕ ਸਭਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਔਰ ਮੈਂ ਇੱਕ ਵਾਰੀ ਫੇਰ Nav Vikas Simpu ਜੀ ਦਾ, ਜਿਹਨਾਂ ਬਹੁਤ ਪਹਿਲ ਕਦਮ ਕੀਤਾ ਇੱਥੇ ਲੰਗਰ ਦਾ ਆਯੋਜਨ ਕਰਕੇ।
ਸੋਂਦੀ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਸਮਾਜ ਵਾਸਤੇ ਤੇ ਬਾਕੀ ਭਾਈਚਾਰੇ ਵਾਸਤੇ?
ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ, ਕਰੁਣਾ ਸਾਗਰ, ਲਵ ਕੁਸ਼ ਦੇ ਪਾਲਣਹਾਰ, ਜਿਨ੍ਹਾਂ ਨੇ ਹਜ਼ਾਰਾਂ ਸੌ ਸਾਲ ਪਹਿਲੇ ਰਮਾਇਣ ਲਿਖੀ ਸੀ, ਉਹਨਾਂ ਦਾ ਪ੍ਰਗਟ ਉਤਸਵ 7 ਤਰੀਕ ਨੂੰ ਮਨਾਇਆ ਗਿਆ। ਪ੍ਰਗਟ ਉਤਸਵ ਤੋਂ ਬਾਅਦ ਭਗਵਾਨ ਵਾਲਮੀਕੀ ਸੈਨਾ ਪੰਜਾਬ ਦੇ ਪ੍ਰਧਾਨ Nav Vikas Simpu ਜੀ ਪੀਪੀਆਰ ਮਾਰਕੀਟ ਜਿਹਨਾਂ ਦਾ ਵਿਸ਼ਾਲ ਲੰਗਰ ਲਾ ਕੇ ਸ਼ਹਿਰ ਦੀਆਂ ਧਾਰਮਿਕ ਸਾਰੀਆਂ ਜਥੇਬੰਦੀਆਂ ਬੁਲਾਈਆਂ, ਉਹ ਸਾਰੇ ਸਮਾਜ ਲੋਕਾਂ ਨੂੰ ਬੁਲਾਇਆ, ਬੁਲਾ ਕੇ ਅੱਜ ਲੰਗਰ ਉੱਤੇ ਬੁਲਾ ਕੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਔਰ ਮੈਂ ਸਿਟੀ ਵਾਲਮੀਕੀ ਸਭਾ ਦੇ ਪੈਟਰਨ ਹੋਣ ਦੇ ਨਾਤੇ Nav Vikas Simpu ਜੀ ਦਾ ਔਰ ਉਹਨਾਂ ਦੇ ਚੇਅਰਮੈਨ ਰਾਜਾ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਰ, ਕੀ ਕਹਿਣਾ ਚਾਹੁੰਦੇ ਹੋ, ਇੱਕ ਭਾਈਚਾਰਕ ਸਾਂਝ ਜਿਹੜੀ ਬਣਾਈ ਜਾ ਰਹੀ ਆ ਸ਼ਿੰਪੂ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸ਼ਿੰਪੂ ਜੀ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਲਗਾਤਾਰ।
ਅਲੱਗ-ਅਲੱਗ ਸਮਾਜ ਸਾਰੇ ਇਕੱਠੇ ਹੋ ਕੇ ਇੱਕ ਮਾਲਾ ਦੇ ਵਿੱਚ ਪਰੋਣਾ ਬੜਾ ਆਪਣੇ ਸ਼ਲਾਘਾਯੋਗ ਕੰਮ ਆ, ਕਦਮ ਆ। ਸ਼ਿੰਪੂ ਜੀ ਨੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਜਿਹੜੀ ਲੰਗਰ ਦਾ ਆਯੋਜਨ ਕੀਤਾ, ਉਹ ਬਹੁਤ ਹੀ ਵਧਾਈ ਦੇ ਪਾਤਰ ਨੇ। ਤੇ ਚਾਹੇ ਰਾਜਨੀਤਿਕ ਪਾਰਟੀਆਂ ਅਲੱਗ-ਅਲੱਗ, ਚਾਹੇ ਧਾਰਮਿਕ ਪਾਰਟੀਆਂ ਅਲੱਗ-ਅਲੱਗ, ਅੱਜ ਇੱਕ ਪਲੇਟਫਾਰਮ ਥੱਲੇ ਇਕੱਠੇ ਕਰਕੇ ਉਹਨਾਂ ਨੇ ਸਾਰਿਆਂ ਨੂੰ ਜਿੱਥੇ ਉਹ ਵਧਾਈ ਦੇ ਪਾਤਰ ਬਣੇ। ਮੈਂ ਉਹਨਾਂ ਨੂੰ ਆਪਣੇ ਵੱਲੋਂ, ਸਿਟੀ ਵਾਲਮੀਕ ਸਭਾ ਵੱਲੋਂ ਲੱਖ ਲੱਖ ਵਧਾਈ ਦਿੰਦਾ। ਜੈ ਵਾਲਮੀਕੀ।
ਦੋਸਤੋ, ਇਸ ਟਾਈਮ ਸਾਡੇ ਨਾਲ ਮੌਜੂਦ ਨੇ Nav Vikas Simpu ਜੀ, ਜਿਹੜਾ ਹਰ ਇੱਕ ਸਾਲ ਹਰ ਇੱਕ ਵਾਰ ਜਿਹੜਾ ਵਾ ਇੱਕ ਜਿਸ ਤਰ੍ਹਾਂ ਮਾਲਾ ਦੇ ਵਿੱਚ ਮੋਤੀ ਪਰੋਣ ਦੀ ਗੱਲ ਕੀਤੀ ਜਾਂਦੀ ਹੈ, ਇਹਨਾਂ ਵੱਲੋਂ ਵੀ ਇਹੀ ਜਿਹੜਾ ਕੀਤਾ ਜਾ ਰਿਹਾ। ਹਰੇਕ ਧਰਮ, ਹਰੇਕ ਜਿਹੜਾ ਲੋਕਾਂ ਨੂੰ ਇਕੱਠੇ ਕਰਨ ਦੀ ਗੱਲ ਕੀਤੀ ਜਾਂਦੀ ਹੈ, ਇਸ ਵਾਰ ਵੀ ਜਿਹੜਾ ਇਸੇ ਤਰ੍ਹਾਂ ਦਾ ਹੀ ਉਪਰਾਲਾ ਜਿਹੜਾ ਕੀਤਾ ਗਿਆ ਤੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸੰਨੀ ਜੀ।
ਤੇ। ਹਰ ਇੱਕ ਵਾਰ ਤੁਹਾਡਾ ਇਹੀ ਉਪਰਾਲਾ ਹੁੰਦਾ ਇੱਕ ਇਕੱਠਾ ਕਰਨ ਦਾ ਜਿਹੜਾ ਸਿਲਸਿਲਾ ਜਿਹੜਾ ਚੱਲਦਾ ਵਾ ਕਿ ਹਰੇਕ ਧਰਮ ਨੂੰ ਇਕੱਠਾ ਕੀਤਾ ਜਾਵੇ। ਕਿੱਦਾਂ ਸਾਰਾ ਮੈਨੇਜ ਕਰਦੇ ਹੋ ਸਾਰਾ ਤੁਸੀਂ ਇਹ?
ਮੈਨੇਜ ਤਾਂ ਪਿਆਰ ਮੁਹੱਬਤ ਸ਼ਹਿਰ ਦੇ ਵਿੱਚ ਜੀ ਬਹੁਤ ਬਣਿਆ ਪਿਆ। ਬੜਾ ਛੋਟੀ ਉਮਰ ਤੋਂ ਬੜਾ ਸ਼ੌਂਕ ਸੀਗਾ ਸਮਾਜ ਲਈ, ਸ਼ਹਿਰ ਲਈ ਕੰਮ ਕਰਨ ਦਾ, ਤੇ ਉਸੇ ਲੜੀ 'ਚ ਹੌਲੀ ਹੌਲੀ ਸਾਥੀ, ਆਪਣੀ ਸੋਚ ਵਾਲੇ ਸਾਥੀ, ਆਪਣੇ ਸੰਘਰਸ਼ ਜੋ ਅਸੀਂ ਜੀਵਨ 'ਚ ਸੋਚਦੇ ਸੀ ਉੱਦਾਂ ਦੇ ਸਾਥੀ ਜੁੜਦੇ ਰਹੇ, ਉੱਦਾਂ ਦਾ ਪਿਆਰ ਮਿਲਦਾ ਰਿਹਾ, ਉੱਦਾਂ ਦਾ ਸਤਿਕਾਰ ਸ਼ਹਿਰ 'ਚੋਂ ਮਿਲਦਾ ਰਿਹਾ। ਤੇ ਇਦਾਂ ਹੀ ਉਹ ਲੜੀ ਲੜੀ ਬਣਦੇ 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 ਉਹਨੇ ਬਹੁਤ ਵੱਡੇ ਹਾਰ ਦਾ ਰੂਪ ਲੈ ਲਿਆ, ਜਿਹੜਾ ਜਦੋਂ ਉਹ ਹਾਰ ਇਕੱਠਾ ਹੋ ਜਾਵੇ ਫਿਰ ਸਮਝ ਲਓ ਹਰ ਮੁੱਦੇ ਤੇ ਸਾਡੀ ਜਿੱਤ ਹੀ ਹੁੰਦੀ ਆ। ਉਹਦੇ ਵਿੱਚ ਸਾਡੇ ਨਾਲ ਬਹੁਤ ਸਾਰੇ ਸਾਥੀ ਜੁੜੇ ਪਏ ਜੀ।
ਪੀਪੀਆਰ ਮਾਰਕੀਟ ਦੇ ਪ੍ਰਧਾਨ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਜੋੜਨ ਵਾਸਤੇ ਜਿਹੜਾ ਪੂਰੇ ਸਮਾਜ ਨੂੰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਨੂੰ ਗੁਰੂ ਨਾਨਕ ਸਾਹਿਬ ਦਾ ਇੱਕ ਹੁਕਮ ਹੈ, ਸਭੈ ਸਾਂਝੀ ਵਾਲ ਸਦਾਇਨ। ਉਹਦਾ ਮਤਲਬ ਇਹ ਹੈ ਵੀ ਸਾਰੇ ਹੀ ਸਾਂਝੇ ਹਨ, ਇੱਕੋ ਪਰਮਾਤਮਾ ਦੇ ਰੂਪ ਹਨ। ਉਸੇ ਦੇ ਤਹਿਤ ਹਰੇਕ ਸਾਲ ਵਾਂਗਰ ਸਾਡੇ ਵੱਲੋਂ ਪੀਪੀਆਰ ਮਾਰਕੀਟ ਐਸੋਸੀਏਸ਼ਨ ਰਜਿਸਟਰਡ ਦੀ ਕੋਰ ਕਮੇਟੀ ਵੱਲੋਂ ਇੱਕ ਉਪਰਾਲਾ ਕੀਤਾ ਜਾਂਦਾ ਕਿ ਕੋਈ ਵੀ ਪਰਵ ਕਿਸੇ ਵੀ ਜਾਤੀ ਧਰਮ ਦਾ ਹੋਵੇ, ਉਹਨੂੰ ਅਸੀਂ ਪੀਪੀਆਰ ਮਾਰਕੀਟ ਦੇ ਵਿੱਚ ਜ਼ਰੂਰ ਮਨਾਉਣਾ ਔਰ ਪੂਰੀ ਧੂਮਧਾਮ ਨਾਲ ਮਨਾਉਣਾ। ਮੇਰੇ ਛੋਟੇ ਵੀਰ Nav Vikas Simpu ਜੀ ਬਹੁਤ ਜ਼ਿਆਦਾ ਉਤਸ਼ਾਹਿਤ ਨੌਜਵਾਨ ਔਰ ਇਹਨਾਂ ਦੀ ਟੀਮ, ਇਹਨਾਂ ਸਾਰਿਆਂ ਦੀ ਜਿਹੜੀ ਬੇਨਤੀ ਉਹ ਹਮੇਸ਼ਾ ਅਸੀਂ ਸਿਰ ਮੱਥੇ ਲੈ ਕੇ ਤੇ ਇੱਕ ਇਹ ਸੁਨੇਹਾ ਦਿੰਦੇ ਹਾਂ ਉਹਨਾਂ ਨਫ਼ਰਤ ਕਰਨ ਵਾਲਿਆਂ ਨੂੰ ਕਿ ਅਸੀਂ ਇੱਕ ਹਾਂ ਸਾਰੇ ਸਾਡੇ ਕਿਸੇ ਵਿੱਚ ਕੋਈ ਭੇਦ ਨਹੀਂ ਹੈ। ਇਹ ਜਿਹੜਾ ਲੰਗਰ ਹੈ, ਇਹ ਇਸੇ ਚੀਜ਼ ਦਾ ਇੱਕ ਪ੍ਰਤੀਕ ਹੈ ਕਿ ਇੱਥੇ ਪੰਗਤ ਵਿੱਚ ਹਰੇਕ ਧਰਮ ਦਾ, ਹਰੇਕ ਜਾਤੀ ਦਾ ਬਰਾਬਰ ਤੇ ਬੈਠ ਕੇ ਛਕੇਗਾ।
ਤੇ ਜਨਰਲ ਸੈਕਟਰੀ ਜੀ ਹੁਣ ਸਾਡੇ ਨਾਲ ਮੌਜੂਦ ਨੇ ਕੁਲਦੀਪ ਜੀ। ਕੁਲਦੀਪ ਜੀ ਨਾਲ ਗੱਲਬਾਤ ਕਰਦੇ। ਕੁਲਦੀਪ ਜੀ, ਆਪਾਂ ਪ੍ਰੋਗਰਾਮ ਜਿਹੜਾ ਕੀਤਾ ਵਾ, ਹਰੇਕ ਸਾਲ ਤੁਸੀਂ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੈ ਵਾਲਮੀਕੀ ਜੀ। ਹਰ ਸਾਲ ਵਾਲਮੀਕੀ ਸੈਨਾ ਪੰਜਾਬ ਵੱਲੋਂ ਵਿਸ਼ਾਲ ਲੰਗਰ ਪੀਪੀਆਰ ਵਿਖੇ ਲਗਾਇਆ ਜਾਂਦਾ, ਨਵ ਵਿਕਾਸ ਸ਼ਿੰਪੂ ਜੀ ਦੀ ਅਗਵਾਈ ਹੇਠ, ਤੇ ਉਹਨਾਂ ਦੀ ਟੀਮ ਸਾਰੀ ਰਲ ਕੇ ਬਹੁਤ ਮਿਹਨਤਾਂ ਦੇ ਨਾਲ, ਤੁਹਾਨੂੰ ਵੀ ਪਤਾ, ਦਿਨ ਰਾਤ ਇੱਕ ਕਰਕੇ ਇਹ ਆਯੋਜਨ ਕਰਦੀ ਆ ਤੇ ਸਾਰੇ ਧਰਮਾਂ ਦਾ ਸਹਿਯੋਗ, ਸਾਰੇ ਸੰਗਠਨਾਂ ਦਾ ਸਹਿਯੋਗ ਸਾਨੂੰ ਇਸ ਵਿੱਚ ਮਿਲਦਾ, ਪਿਆਰ ਮਿਲਦਾ। ਤੇ ਤੁਸੀਂ ਦੇਖ ਹੀ ਰਹੇ ਹੋ ਕਿ ਹਰ ਸਮਾਜ ਦੇ ਸਾਡੇ ਲੀਡਰ ਇੱਥੇ ਮੌਜੂਦ ਆ ਤੇ ਇਸ ਗੱਲ ਤਾਂ ਮੈਂ ਕਹਿੰਦਾ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਆਪਸੀ ਸਾਡੀ ਸਾਂਝ ਆ ਸਾਰੇ ਧਰਮਾਂ ਦੀ ਤੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਲੈਣ ਸਾਰੇ ਇੱਥੇ ਆਏ ਆ। ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿੱਦਾਂ ਇੱਕ ਮਾਲਾ ਦੇ ਵਿੱਚ ਮੋਤੀ ਪਰੋਣ ਦੀ ਗੱਲ ਕੀਤੀ ਜਾਂਦੀ ਹੈ। ਸ਼ਿੰਪੂ ਜੀ ਵੱਲੋਂ ਹਰੇਕ ਜਿਹੜਾ ਇਨਸਾਨਾਂ ਨੂੰ ਇੱਥੇ ਇਕੱਠੇ ਕੀਤਾ ਗਿਆ, ਹਰੇਕ ਧਰਮ ਦੇ ਲੋਕ ਇੱਥੇ ਖੜੇ, ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਹੈ। ਇਹ ਜਿਹੜੇ ਧਾਰਮਿਕ ਸਮਾਗਮ ਹੁੰਦੇ ਆ, ਨਾ ਕੇਵਲ ਅਸੀਂ ਉਹਨਾਂ ਆਪਣੇ ਗੁਰੂਆਂ ਪੀਰਾਂ ਨੂੰ ਔਰ ਆਪਣੇ ਜਿਹੜੇ ਦੇਵਤਾ ਹੈ ਜਿਹਨੂੰ ਅਸੀਂ ਮੰਨਦੇ ਹਾਂ, ਜਿਨ੍ਹਾਂ ਦੀ ਆਸਥਾ, ਜਿਹਨਾਂ ਤੇ ਆਸਥਾ ਕਰਦੇ ਹਾਂ, ਉਹਨਾਂ ਦੇ ਦਿਨ ਮਨਾਉਂਦੇ ਹਾਂ। ਉਹ ਤੋਂ ਇਲਾਵਾ ਭਾਈਚਾਰਾ ਜਿਹੜਾ ਹੈ ਉਹ ਬਹੁਤ ਵੱਡੀ ਚੀਜ਼ ਹੈ। ਔਰ ਇਹ ਜਿਹੜੀ ਵਾਲਮੀਕੀ ਸੈਨਾ ਪੰਜਾਬ, ਨਵ ਕੁਮਾਰ ਸਿੰਪੂ ਜੀ ਤੇ ਖੋਸਲਾ ਜੀ, ਸੁਰੇਸ਼ ਜੀ, ਸੋਂਧੀ ਸਾਹਿਬ, ਸ਼ੋਧਮ ਸੋਂਧੀ ਜੀ, ਅਮਿਤ ਮੱਟੂ ਜੀ ਤੇ ਇਹ ਸਾਰੇ ਜਿਹੜੇ ਸਾਥੀ ਹੈ, ਇਹ ਹਰ ਸਾਲ ਇੱਥੇ ਲੰਗਰ ਲਾਉਂਦੇ ਆ ਇਹ ਔਰ ਭਗਵਾਨ ਸ਼੍ਰੀ ਵਾਲਮੀਕੀ ਜੀ ਨੂੰ ਸਮਰਪਿਤ ਕਰਕੇ ਇਹ ਲੰਗਰ ਲਾਉਂਦੇ ਆ। ਬਹੁਤ ਵਧੀਆ ਇੱਕ ਪੈਰਵੀ ਕਰਦੇ ਆ। ਇਹਨਾਂ ਦੀ ਕਦਮ ਜਿਹੜਾ ਸ਼ਲਾਘਾਯੋਗ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਵੀ ਕਰਦਾ ਇਹਨਾਂ ਦਾ, ਕਿਉਂਕਿ ਸਮਾਜ ਨੂੰ ਐਕਟਿਵ ਰੱਖਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਇਸ। ਔਰ ਭਗਵਾਨ ਵਾਲਮੀਕੀ ਦੀ ਸਿੱਖਿਆ ਦੇ ਉੱਤੇ ਸਾਨੂੰ ਚੱਲਣ ਦੀ ਲੋੜ ਹੈ, ਕਿਉਂਕਿ ਜਿਹੜੇ ਉਹਨਾਂ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲਣਾ ਜਿਹੜਾ ਹੈ ਉਹ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਉਹਨਾਂ ਨੂੰ ਮੰਨਦੇ ਹਾਂ ਤਾਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੀਦਾ। ਸਮਾਜ ਦੇ ਵਿੱਚ ਜਿਹੜਾ ਉਹਨਾਂ ਦਾ ਯੋਗਦਾਨ ਜਿਹੜਾ ਹੈ ਆਪਣੇ ਹਰ ਬੰਦੇ ਨੂੰ ਪਾਉਣਾ ਚਾਹੀਦਾ, ਸਮਾਜ ਦੀ ਬਿਹਤਰੀ ਵਾਸਤੇ ਜਿਹੜਾ ਕੰਮ ਕਰਨਾ ਚਾਹੀਦਾ ਔਰ ਇਹ ਵਾਲਮੀਕੀ ਸੈਨਾ ਬਹੁਤ ਵਧੀਆ ਕੰਮ ਕਰ ਰਹੀ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਜਾਂਦਾ ਵਾ ਇੱਥੇ?
ਇਹ ਸਭ ਤੋਂ ਪਹਿਲਾਂ ਵਾਲਮੀਕੀ ਸੈਨਾ ਪੰਜਾਬ ਨਵ ਵਿਕਾਸ ਸ਼ਿੰਪੂ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਕਿ ਅਜ਼ਰ ਅਮਰ ਤਿਰਕਾਲਦਰਸ਼ੀ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਮਹਾਨ ਪ੍ਰਗਟ ਦਿਵਸ ਨੂੰ ਸਮਰਪਿਤ ਜੋ ਵਿਸ਼ਾਲ ਸੰਗਤਾਂ ਦੇ ਲਈ ਜੋ ਵਿਸ਼ਾਲ ਲੰਗਰ ਦਾ ਜੋ ਆਯੋਜਨ ਕੀਤਾ ਹੈ, ਮੈਂ ਇਸ ਮੁਬਾਰਕ ਘੜੀ ਤੇ ਜਿੱਥੇ ਉਹਨਾਂ ਨੂੰ ਮੁਬਾਰਕਾਂ ਦਿੰਦਾ ਹਾਂ, ਉਹਨਾਂ ਦੀ ਨਾਲ ਪੂਰੀ ਟੀਮ ਨੂੰ ਵੀ ਮੁਬਾਰਕ ਦਿੰਦਾ ਹਾਂ ਜਿਨ੍ਹਾਂ ਨੇ ਕਿ ਇਸ ਵਿਸ਼ਾਲ ਜੋ ਲੰਗਰ ਦਾ ਆਯੋਜਨ ਕੀਤਾ ਹੈ। ਔਰ ਅਜ਼ਰ ਅਮਰ ਤਿਰਕਾਲਦਰਸ਼ੀ ਭਗਵਾਨ ਵਾਲਮੀਕੀ ਜੀ ਮਹਾਰਾਜ ਇਸ ਪਰਿਵਾਰ ਦੇ ਉੱਤੇ ਆਪਣੀ ਜੋ ਅਪਰੰਪਾਰ ਕਿਰਪਾ ਉਹ ਹਮੇਸ਼ਾ ਬਣਾ ਕੇ ਰੱਖਣ। ਔਰ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ, ਜਿੱਥੇ ਕਿ ਪੂਰੇ ਵਿਸ਼ਵ ਦੇ ਵਿੱਚ ਜਿਹੜੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਅਜ਼ਰ ਅਮਰ ਤਿਰਕਾਲਦਰਸ਼ੀ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪ੍ਰਗਟ ਦਿਵਸ ਬੜੀ ਧੂਮਧਾਮ ਅਥਾਹ ਸ਼ਰਧਾ ਦੇ ਨਾਲ ਮਨਾ ਰਹੇ ਆ।